ਸਤਿ ਸ੍ਰੀ ਅਕਾਲ ਜੀ ਤੁਹਾਨੂੰ ਤੁਹਾਡਾ ਸਾਡੇ YouTube channel ARSH SOMAL VLOGS 'ਤੇ। ਅੱਜ ਜਿਹੜੀ ਤੁਹਾਨੂੰ ਜਾਣਕਾਰੀ ਮੈਂ ਦੇਣੀ ਹੈ, ਉਹ ਹੈਗੀ ਸਾਡੇ ਜਿਹੜੇ ਮੋਟਰ 'ਤੇ ਮਤਲਬ ਬੂਟੇ ਲਾਏ ਹੋਏ ਨੇ ਅਮਰੂਦਾਂ ਦੇ, ਉਹ ਕਿੱਦਾਂ ਲਾਏ, ਕਿਵੇਂ ਲੱਗੇ ਨੇ ਅਤੇ ਕਿਹਨਾਂ ਦੇ ਥਰੂ ਲਵਾਏ ਆ, ਕਿੰਨੇ ਦਾ ਬੂਟਾ ਇਹ ਬੈਠਿਆ। ਵੀਡੀਓ ਪੂਰੀ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ 'ਚ ਜਿਹੜੀ ਜਾਣਕਾਰੀ ਦੱਸੀ ਗਈ ਹੈ ਉਹ ਕਿੱਦਾਂ ਦੀ ਲੱਗੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਬੂਟਾ ਕਿਹੜਾ ਹੈ, ਵੈਰਾਈਟੀ ਕਿਹੜੀ ਹੈ, ਅਸੀਂ ਕਿਹੜੇ ਟਾਈਮ 'ਤੇ। ਅਤੇ ਜੇ ਮੈਂ ਬੂਟੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂ ਤਾਂ ਜਿਹੜਾ ਇਹ ਬੂਟਾ ਇਹਨੂੰ ਹਿਸਾਰ ਸਫੈਦਾ ਕਹਿੰਦੇ ਆ। ਅਮਰੂਦ ਦਾ ਜੋ ਇਹ ਵੈਰਾਈਟੀ ਹੈ, ਇਹਨੂੰ ਹਿਸਾਰ ਸਫੈਦਾ ਕਹਿੰਦੇ ਨੇ। ਅਤੇ ਇਹ ਜੇ ਆਪਾਂ ਮਤਲਬ ਬੂਟਾ ਆਪ ਵੀ ਲੈ ਕੇ ਆਉਣਾ ਹੋਵੇ ਤਾਂ ਇਹ ਪਟਿਆਲਿਓਂ ਜਾਂ ਜਿਹੜੀ ਵੀ ਸਰਕਾਰੀ ਪੰਜਾਬ ਦੇ ਨਰਸਰੀ ਹੈ ਤਾਂ ਉੱਥੋਂ ਆਰਾਮ ਨਾਲ ਮਿਲ ਜਾਏਗਾ। ਅਤੇ ਜੋ ਇਹਦੀ ਕੀਮਤ ਮਤਲਬ ਸਰਕਾਰ ਗੌਰਮੈਂਟ ਨੇ ਜਾਂ ਅਧਿਕਾਰੀਆਂ ਨੇ ਰੱਖੀ ਤਾਂ 60 ਰੁਪਏ ਦਾ ਬੂਟਾ ਇਹ ਇੱਕ ਪੈਂਦਾ। ਅਤੇ ਸਾਡੇ ਜੋ ਵਾਹਣ ਸੀਗਾ ਇਹ 2.5 ਕਿੱਲੇ ਦਾ, ਕਿਉਂਕਿ ਅਸੀਂ ਇਹ ਮਿੱਟੀ ਮਤਲਬ 2 ਫੁੱਟ ਤੋਂ ਥੋੜ੍ਹੀ ਜਿਹੀ ਉੱਤੇ ਚੁਕਾਈ ਹੋਈ ਹੈ, ਖੇਤ ਨੀਵੇਂ ਨੇ ਇਹ। ਅਤੇ ਇੱਧਰ ਸਾਡਾ ਇੱਕ ਮਤਲਬ ਮੋਟਰ ਦਾ ਕਮਰਾ ਪਾ ਕੇ, ਕਿਉਂਕਿ ਪਹਿਲਾਂ ਇਹ ਮੋਟਰ ਦਾ ਕਮਰਾ ਹੈ ਨਹੀਂ ਸੀਗਾ ਔਰ ਇਹ ਬਾਅਦ 'ਚ ਪਾਇਆ ਹੁਣ। ਅਤੇ ਮੋਟਰ ਪਹਿਲਾਂ ਲੱਗੀ ਹੋਈ ਸੀਗੀ ਅਤੇ ਪੈਪ ਜਿਹੜੇ ਆਪਣੇ ਸੀਮਿੰਟ ਦੇ ਆਉਂਦੇ ਸੀਗੇ ਉਹ ਅਸੀਂ ਪਹਿਲਾਂ ਦਬਾਏ ਹੋਏ, ਅਤੇ ਜਦੋਂ ਵਾਹਣ ਪੱਟਿਆ ਔਰ ਇਹ 2 ਫੁੱਟ ਦੇ ਉੱਪਰ ਤਾਂ ਥੱਲੋਂ ਪੈਪ ਇਹ ਸਾਰੇ ਕੱਢ ਕੇ ਅਸੀਂ ਪੈਪ ਦੁਬਾਰਾ ਪਲਾਸਟਿਕ ਦੇ ਪਵਾਏ ਆ। ਅਤੇ ਜਿਹੜੇ ਪੈਪ ਅਤੇ ਇਹ ਬੂਟਿਆਂ ਨੂੰ ਅਸੀਂ ਮਤਲਬ ਜਿੰਨਾ ਫਲ ਲੱਗਿਆ ਰਿਹਾ, ਹੁਣ ਵੀ ਫਲ ਦੇਖੋ ਆਹ ਅਮਰੂਦ ਲੱਗਿਆ ਹੋਇਆ ਇਹਨੂੰ। ਫਲ ਜਦ ਤੋਂ ਬਾਅਦ ਲਾਏ ਆ, 3-4 ਮਹੀਨੇ ਤੋਂ ਬਾਅਦ ਇਹ ਲੱਗਣੇ ਸਟਾਰਟ ਹੋ ਗਏ ਸੀਗੇ। ਕਈ ਬੂਟੇ ਕਿਤੋਂ ਖਰਾਬ ਹੋ ਗਏ, ਕਿਉਂਕਿ ਜਦੋਂ ਮਿੱਟੀ ਇਹ ਪੱਟੀ ਸੀਗੀ ਆ ਤੁਸੀਂ ਦੇਖ ਸਕਦੇ ਆ ਵੀ ਇਹ ਸਾਰੀ ਮਤਲਬ ਜਿਵੇਂ ਦਰਿਆ 'ਚੋਂ ਆਪਣੇ ਨਿਕਲਦੀ ਹੁੰਦੀ ਹੈ ਉਹ ਸਿਸਟਮ ਹੋ ਗਿਆ ਇਹ। ਮਤਲਬ ਪਾਣੀ ਮਤਲਬ ਰਹਿੰਦਾ ਨਹੀਂ, ਜਿਵੇਂ ਪਹਿਲਾਂ ਮੀਂਹ ਪਿਆ ਸੀਗਾ ਖੇਤਾਂ 'ਚੋਂ ਤਾਂ ਉਹ ਹਿਸਾਬ ਨਾਲ ਇਹ ਸਾਰਾ ਹੀ ਖੇਤ ਫੁੱਲ ਹੋ ਗਿਆ ਸੀਗਾ ਇੱਕ ਵਾਰੀ। ਤਾਂ ਕਰਕੇ ਇਹਦੇ 'ਚ ਪਾਣੀ ਜੋ ਖੜ੍ਹਿਆ ਸੀਗਾ 2-3 ਦਿਨ ਤੋਂ ਲਗਾਤਾਰ ਆਲੇ ਦੁਆਲੇ ਤੋਂ ਖੇਤਾਂ 'ਚੋਂ ਆ ਕੇ ਪਾਣੀ ਵਿੱਚ ਗਿਰੀ ਗਿਆ ਖੇਤ ਦੇ, ਤਾਂ ਮਤਲਬ ਇੱਕ ਦਿਹਾੜੀ ਵੀ ਨਹੀਂ ਇਹਨੇ ਲਾਈ, 7 ਤੋਂ 8 ਘੰਟਿਆਂ ਦੇ ਅੰਦਰ ਅੰਦਰ ਦਿਨ 'ਚ ਤਾਂ ਇਹ ਸਾਰਾ ਖੇਤ ਪਾਣੀ ਵਿੱਚੇ ਸਮਾ ਗਿਆ, ਮਤਲਬ ਧਰਤੀ 'ਚ ਪਾਣੀ ਚਲਿਆ ਗਿਆ। ਅਤੇ ਬੂਟਾ ਤਾਂ ਕੋਈ ਦਿਖ ਨਹੀਂ ਤਾਂ ਰਿਹਾ। ਇਹ ਤਾਂ ਹੁਣ ਬੂਟੇ ਮਤਲਬ ਹਾਈਟ ਗਰੋਥ ਕਰ ਗਏ, ਤਾਂ ਕਰਕੇ ਹੁਣ ਦਿਖਦੇ ਵੀ ਨੇ। ਉਦੋਂ ਤਾਂ ਦਿਖਣ 'ਤੇ ਹੀ ਬੰਦ ਹੋ ਗਏ ਵੀ ਹਾਂ ਇਹ ਬੂਟਾ ਲੱਗੇ ਵੀ ਹੋਏ ਆ। ਸਾਨੂੰ ਇਹ ਵੀ ਫਿਕਰ ਹੋ ਗਈ ਸੀ ਕਿ ਵੀ ਹਾਂ ਵੀ ਇੰਨੇ ਬੂਟੇ ਲਾਏ, ਮਿਹਨਤ ਹੈ 2-2.5 ਸਾਲ ਦੀ, ਵੀ ਕਿਤੇ ਬਰਬਾਦ ਨਾ ਹੋਵੇ। ਮਹਾਰਾਜ ਦੀ ਕਿਰਪਾ ਨਾਲ ਸਹੀ ਰਿਹਾ।
ਅਤੇ ਜੋ ਆਏ ਨੇ ਹੁਣ ਖਾਦ ਖੁਰਾਕ 'ਤੇ ਜੋ ਇਹਨਾਂ ਨੂੰ ਅਸੀਂ ਪਾਇਆ ਕਰਿਆ। ਜਦੋਂ ਅਸੀਂ ਬੂਟੇ ਲਾਏ ਸੀਗੇ ਤਾਂ ਇਹਦੀ 1.5 ਫੁੱਟ ਦੀ ਪਟਾਈ ਕਰਕੇ ਅਸੀਂ ਜਦੋਂ ਬੂਟੇ ਲਾਏ ਆ ਤਾਂ ਇਹਦੇ ਥੱਲੇ ਗਡੋਆ ਖਾਦ ਪਾਈ ਗਈ। ਉਹ ਤੋਂ ਬਾਅਦ ਬੂਟਾ ਧਰ ਕੇ ਫਿਰ ਜਿਹੜੀ ਉੱਪਰ ਦੀ ਪਹਿਲੀ ਪਰਤ ਸੀਗੀ ਉਹ ਮਿੱਟੀ ਦੀ ਅਸੀਂ ਪਹਿਲਾਂ ਵਿੱਚ ਦੇ ਕੇ ਫਿਰ ਆਲੇ ਦੁਆਲੇ ਦੀ ਮਿੱਟੀ ਦੁਬਾਰਾ ਅਸੀਂ ਵਿੱਚ ਪਾਤੀ ਸੀਗੀ ਬੂਟਾ ਖੜਾਉਣ ਵਾਸਤੇ। ਅਤੇ ਇੱਦਾਂ ਹੀ ਇਹ ਸਾਰੇ ਬੂਟੇ ਤਕਰੀਬਨ ਇੱਕ ਦਿਹਾੜੀ 'ਚ, ਇਹ ਹੁਣ ਜੋ ਬੂਟੇ ਲੱਗੇ ਹੋਏ ਅਸੀਂ ਪਹਿਲੀ ਵਾਰੀ ਲਾਏ ਆ ਤਾਂ ਇਹ 377 ਬੂਟਾ ਲੱਗਿਆ, 2.5 ਕਿੱਲੇ ਤੋਂ ਥੋੜ੍ਹਾ ਉੱਪਰ ਖੇਤ ਨੇ ਇਹ। ਕਿਉਂਕਿ ਜੇ ਤੁਸੀਂ ਲਾਉਣੇ ਆ ਹੁਣ ਤੁਹਾਡੇ ਖੇਤਾਂ ਦਾ ਹਿਸਾਬ ਹੋਰ ਹੈ, ਸਾਡਿਆਂ ਦਾ ਇੱਧਰ ਹੋਰ ਹੈ। ਅਤੇ ਬੂਟੇ ਤੋਂ ਬੂਟਾ ਜਿਹੜਾ ਲੱਗੀ ਹੋਈ ਹੈ, ਫਰਕ ਹੈ ਜਿਹੜਾ ਬੂਟੇ ਤੋਂ ਬੂਟੇ ਦਾ, ਉਹ 15 ਫੁੱਟ ਦਾ। ਜੇ ਆਪਾਂ ਲਾਈਨ ਟੂ ਲਾਈਨ ਦੇਖੀਏ, ਮਤਲਬ ਇਹ ਬਾਣ ਜਿਹੜਾ ਸਿੱਧਾ ਇਹ 20 ਫੁੱਟ ਦਾ, ਬੂਟੇ ਤੋਂ ਬੂਟਾ 15, ਲਾਈਨ ਟੂ ਲਾਈਨ 20 ਫੁੱਟ ਦਾ ਫਾਸਲਾ ਹੈ। ਕਿਉਂਕਿ ਇਹ 'ਚ ਇਹਨਾਂ 'ਚ ਵੀ ਅਸੀਂ ਪਹਿਲਾਂ ਦਾਲਾਂ ਵਗੈਰਾ ਲਾਈਆਂ ਜਾਂ ਫਿਰ ਸਰ੍ਹੋਂ ਲਾਈ, ਸਰ੍ਹੋਂ ਸਾਡੀ ਸੋਹਣੀ ਨਿਕਲੀ, ਦਾਲਾਂ ਦੂਲਾਂ ਸਾਡੀਆਂ ਵਧੀਆ ਨਿਕਲੀਆਂ ਨੇ, ਉਹ ਵੀ ਔਰਗੈਨਿਕ, ਕੋਈ ਅਸੀਂ ਕੁਛ ਨਹੀਂ ਪਾਇਆ। ਇਹਨਾਂ 'ਚ ਵੀ ਹੁਣ ਤੱਕ ਹੱਦ ਅਸੀਂ ਕੁਛ ਵੀ ਨਹੀਂ ਪਾਇਆ ਸਿਵਾਏ ਗਡੋਆ ਖਾਦ ਦੇ। ਜੇ ਛਿੱਟਾ ਅਸੀਂ ਕੋਈ ਚੀਜ਼ ਲਾਉਂਦੇ ਵੀ ਹੈ ਤਾਂ ਉਹਦੀ ਜਗ੍ਹਾ 'ਤੇ ਸਿਰਫ ਅਸੀਂ ਗਡੋਆ ਖਾਦ ਹੀ ਵਰਤ ਰਹੇ ਹਾਂ, ਹੋਰ ਕੁਛ ਨਹੀਂ। ਅਤੇ ਹੁਣ ਆ ਜਾਈਏ ਪਾਣੀ 'ਤੇ। ਸਾਡੀ ਮੋਟਰ ਹੈਗੀ ਹੈ ਜੀ 7 ਪਾਵਰ ਦੀ, ਅਤੇ ਇਹ ਅਸੀਂ ਕਦੇ ਹੀ ਵਰਤਦੇ ਹਾਂ ਜੇ ਅਸੀਂ ਵਿਚਾਲੇ ਪਾਣੀ ਲਾਉਣਾ, ਸਾਡਾ ਇੱਕ ਸਾਈਡ 'ਤੇ ਪਾਣੀ ਨਹੀਂ ਪੂਰਾ ਹੋ ਰਿਹਾ, ਕਿਉਂਕਿ ਅਸੀਂ ਸਾਡੇ ਤਾਇਆ ਜੀ ਨੇ ਮੱਛੀਆਂ ਦਾ ਫਾਰਮ ਕਰਿਆ ਹੋਇਆ, ਤਾਂ ਉੱਥੋਂ ਉਹ ਪਾਈਪ ਪਾਇਆ ਹੋਇਆ। ਉਹ ਪਾਈਪ ਤੁਹਾਨੂੰ ਮੈਂ ਨੇੜੇ ਲਿਆ ਕੇ ਦਿਖਾ ਦਿੰਦਾ। ਅਤੇ ਆਹ ਫਿਟਿੰਗ ਦਾ ਪਾਈਪ ਹੈ ਜੋ ਤੁਸੀਂ ਦੇਖ ਸਕਦੇ ਆ, ਇਹ ਵਿੱਚ ਦੀ ਪੱਟ ਕੇ ਅਸੀਂ ਪਰਲੀ ਸਾਈਡ ਪਹੁੰਚਾਇਆ ਹੋਇਆ। ਉੱਪਰ ਤੁਹਾਨੂੰ ਮੈਂ ਲਿਜਾ ਕੇ ਦੁਬਾਰਾ ਦਿਖਾ ਦੂੰਗਾ ਇੱਕ ਵਾਰੀ ਵੀਡੀਓ 'ਚ। ਅਤੇ ਇਹ ਪੈਪ ਸਿੱਧਾ ਥੱਲੇ ਆਉਂਦਾ ਸੀਗਾ ਪਹਿਲਾਂ, ਉਰੇ ਅਸਲ 'ਚ ਇੱਕ ਖਾਲ ਪਹਿਲਾਂ ਸਿੱਧੀ ਪਾਈ ਹੋਈ ਸੀਗੀ ਸਾਡੀ ਇੱਥੋਂ ਲੈ ਕੇ ਉਹ ਉੱਥੇ ਤੱਕ। ਫਿਰ ਜਦੋਂ ਅਸੀਂ ਦੁਬਾਰਾ ਮੈਂ ਸੋਚਿਆ ਵੀ ਇਹ ਜਦੋਂ ਅਸੀਂ ਪਾਣੀ ਲਾਉਂਦੇ ਸੀਗੇ, ਜਦੋਂ ਨਵਾਂ ਨਵਾਂ ਖੇਤ ਤਿਆਰ ਕਰਿਆ, ਤਾਂ ਇਹ ਵੱਟਾਂ ਹੀ ਟੁੱਟੀ ਜਾਂਦੀ ਸੀਗੀਆਂ, ਕਦੋਂ ਕਿਤੇ ਪਾਣੀ ਟੁੱਟ ਗਿਆ, ਕਦੋਂ ਕਿਤੇ ਪਾਣੀ ਟੁੱਟ ਗਿਆ। ਸਾਡੀ ਭੱਜ ਨੱਠ ਵੱਧ ਰਹਿੰਦੀ ਸੀ ਦੋਹੇ ਜਣਿਆਂ ਦੀ, ਵੀ ਸਾਡੇ ਨਾਲ ਅਸੀਂ ਹੋਰ ਨੂੰ ਕਿਸੇ ਨੂੰ ਲਾਇਆ ਹੈ ਨਹੀਂ ਸੀਗਾ ਨਾਲ, ਮੈਂ ਅਤੇ ਡੈਡੀ ਉਹ ਸੀਗੇ। ਤਾਂ ਸਾਡੀ ਭੱਜ ਨੱਠ, ਟਾਈਮ ਦੀ ਬਰਬਾਦੀ, ਜਿਹੜਾ ਪਾਣੀ ਹੁਣ ਮਤਲਬ ਇੱਕ ਦਿਹਾੜੀ ਦੇ ਅੰਦਰ ਲੱਗ ਜਾਂਦਾ, ਉਹ ਸਾਡੇ 2 ਤੋਂ 3 ਦਿਨ ਲੈ ਲੈਂਦੇ ਸੀਗੇ। ਕਿਉਂਕਿ ਕਦੋਂ ਕਿਤੋਂ ਟੁੱਟ ਗਈ ਵੱਟ, ਕਦੋਂ ਕਿਤੋਂ ਖਾਲ ਟੁੱਟ ਗਿਆ, ਕਦੇ ਕੁਛ ਹੋ ਗਿਆ, ਕਦੇ ਉੱਧਰ ਟੁੱਟ ਗਿਆ, ਕਦੇ ਉੱਧਰ ਟੁੱਟ ਗਿਆ।
ਭੱਜ ਨੱਠ ਵੱਧ ਰਿਹਾ, ਜ਼ੋਰ ਦੁੱਗਣਾ ਲੱਗ ਜਾਂਦਾ ਸੀਗਾ। ਇੱਥੇ ਲੱਗਿਆ ਹੋਇਆ ਸੀਗਾ, ਮਤਲਬ ਟੀ ਪੁਆਇੰਟ ਲੱਗਿਆ ਹੋਇਆ ਸੀਗਾ, ਇੱਕ ਪੈਪ ਇੱਧਰ ਨੂੰ, ਇੱਕ ਮੂੰਹ ਇੱਧਰ ਨੂੰ, ਇੱਕ ਐਂ ਨੂੰ ਲੱਗਿਆ ਹੋਇਆ ਸੀਗਾ। ਅਤੇ ਉਹਦੇ ਬਾਅਦ ਹੁਣ ਜੋ ਸਪਲਾਈ ਚੱਲਦੀ ਹੈ, ਹੁਣ ਚੱਲਦੀ ਹੈ ਇੱਧਰਲੀ ਸਾਈਡ ਨੂੰ ਜਾਂ ਇੱਧਰਲੀ ਸਾਈਡ ਨੂੰ। ਆਹ ਖਾਲ ਤੋਂ ਹੋ ਕੇ ਉਹ ਘੁੰਮ ਕੇ ਜਾਂਦਾ ਪਾਣੀ, ਜਿਹੜਾ ਉੱਧਰ ਬੂਟੇ ਲੱਗੇ ਹੈ ਉਹਨਾਂ ਤੱਕ ਵੀ ਪਾਣੀ ਦੀ ਇਹਦੀ ਸਪਲਾਈ ਜਾਂਦੀ ਹੈ। ਇਹ ਪੈ 'ਚੋਂ ਜੋ ਆਉਂਦਾ ਪਾਣੀ, ਇਹ 4 ਇੰਚ ਦਾ ਪੈਪ ਹੈ, ਇੱਧਰੋਂ 6 ਦਾ ਕਰਿਆ ਹੋਇਆ, ਪੁਆਇੰਟ ਦੇ ਕੇ 6 ਦਾ ਪੈਪ ਪਾਇਆ ਹੋਇਆ। ਗਾਹਾਂ ਜਿਵੇਂ ਇਹ 'ਚ ਪਾਣੀ ਛੱਡਣਾ ਤਾਂ ਉੱਥੋਂ ਪੁਆਇੰਟ ਕੱਢਿਆ ਹੋਇਆ 4 ਇੰਚ ਦਾ ਪੈਪ ਪਾ ਕੇ, ਸਾਕਟ ਲਾ ਕੇ, 6-4 ਦੀ ਸਾਕਟ ਲਾ ਕੇ, 4 ਦਾ ਪੈਪ ਲਾ ਕੇ, ਜਿੰਨਾ ਕੁ ਮਤਲਬ ਰੱਖਣਾ ਸੀਗਾ ਵੀ ਹਾਂ ਇੰਨਾ ਕੁ ਪੈਪ ਦਾ ਸਾਨੂੰ ਬਹੁਤ ਹੈ, ਉਨਾ ਕੁ ਰੱਖਿਆ ਗਿਆ। ਅਤੇ ਉਹ ਤੋਂ ਮੈਂ ਤੁਹਾਨੂੰ ਗਾਹਾਂ ਜਾ ਕੇ ਦਿਖਾ ਦੂੰਗਾ। ਅਤੇ ਇੱਧਰਲਾ ਪਾਰਟ ਇੰਨਾ ਕੁ ਸੀਗਾ ਇਹ, ਜੇ ਅਸੀਂ ਪਾਣੀ ਬੂਟਿਆਂ ਨੂੰ ਜੋ ਹੈ ਤਾਂ ਅਸੀਂ ਇਹ ਪਾਣੀ ਵਰਤਦੇ ਹਾਂ। ਮੋਟਰ ਸਾਡੀ ਲਗਭਗ ਬਹੁਤ ਘੱਟ ਚੱਲਦੀ ਹੈ, ਉਹ ਅਸੀਂ ਸਮਝ ਲਓ ਇੱਕ ਤਰ੍ਹਾਂ ਦੀ ਵੀ ਚਲਾਈ ਨਹੀਂ ਰਹੇ। ਇਹ ਪੈਪ ਹੈ ਜੋ ਜਾ ਰਿਹਾ ਉੱਧਰ ਨੂੰ, ਉਹ ਤੁਹਾਨੂੰ ਮੈਂ ਗਾਹਾਂ ਜਾ ਕੇ ਦਿਖਾ ਦਿੰਦਾ। ਅਤੇ ਉੱਥੋਂ ਪੈਪ ਉਰੇ ਆ ਜਾਂਦਾ, ਇੱਥੋਂ ਆ ਜਾਂਦੇ ਪੁਆਇੰਟ, ਇੱਕ ਪੁਆਇੰਟ ਛੱਡਿਆ ਹੋਇਆ ਇਹ। ਹੁਣ ਤੁਸੀਂ ਲਾ ਲਓ ਹਿਸਾਬ ਵੀ ਸਾਨੂੰ ਜੇ ਇੱਥੋਂ ਇਹਨਾਂ ਨੂੰ ਵੀ ਪਾਣੀ ਛੱਡਣਾ ਤਾਂ ਸਾਨੂੰ ਇਹਨਾਂ ਨੂੰ ਵੀ ਪਾਣੀ ਦੇਣ ਦੀ ਸੁਵਿਧਾ ਕਰਨੀ ਪੈਣੀ ਸੀ, ਕਿਉਂਕਿ ਇਹ ਅਸੀਂ ਵੱਟ ਸਿਸਟਮ ਨਹੀਂ ਬਣਾਇਆ, ਖਾਲ ਵਾਲਾ ਸਿਸਟਮ ਬਣਾਇਆ ਵੀ ਪਾਣੀ ਗਾਹਾਂ ਤੱਕ ਚਲੇ ਜਾਵੇ, ਗਾਹਾਂ ਤੋਂ ਜੇ ਅਸੀਂ ਗਾਹਾਂ ਛੱਡਣਾ ਉੱਧਰੋਂ ਵੀ ਛੱਡਣਾ ਤਾਂ ਵੀ ਅਸੀਂ ਕਰ ਸਕਦੇ ਹਾਂ ਇਹਨੂੰ। ਇੱਥੇ ਇਹਨੂੰ ਪੁਆਇੰਟ ਦਿੱਤਾ ਹੋਇਆ, ਇਹ ਤਾਂ ਹੁਣ ਮਤਲਬ ਕਸੂਸਰਾ ਬਹੁਤ ਹੋਇਆ ਹੋਇਆ, ਪੈਪ ਇਹਨੂੰ ਛੱਡਿਆ ਹੋਇਆ ਸੀ ਤਾਂ ਇਹ ਸਿੱਧਾ ਇਹ 'ਚ ਆ ਜਾਂਦਾ। ਹੁਣ ਇੱਕ ਦੋ ਦਿਨ 'ਚ ਕਿਉਂਕਿ ਮੀਂਹ ਪੈ ਗਿਆ ਸੀਗਾ, ਸਫਾਈ ਕਰਾਉਣੇ ਵਾਲੀ ਆ। ਹੁਣ ਇੱਥੋਂ ਘਾਹ ਖੁਰਚਿਆ, ਇੱਥੋਂ ਤੁਸੀਂ ਦੇਖ ਸਕਦੇ ਆ ਵੀ ਆਹ 2 ਇੰਚੀ ਦਾ ਪੈਪ ਪਾ ਕੇ ਹਰੇਕ 'ਤੇ ਐਂਡ ਕੈਪ ਲਾਈ ਹੋਈ ਅਸੀਂ। ਅਤੇ ਹੁਣ ਰਿਹਾ ਇਹਦਾ ਪਾਰਟ, ਜਿਹੜਾ ਪੈਪ ਅਸੀਂ 6 ਇੰਚ ਦਾ ਮੋਟਰ ਤੋਂ ਪੈਪ ਆਉਂਦਾ ਉਹ ਸਿੱਧਾ ਇੱਕ ਕਨੈਕਸ਼ਨ ਉਰੇ ਆਇਆ ਹੈ, ਇਹ 'ਚ ਇੱਥੋਂ ਜਾਂਦਾ ਪਰਲੇ ਖੇਤ 'ਚ, ਉਹ ਵਾਲੇ 'ਚ। ਇਹ ਤੋਂ ਜੇ ਮੋਟਰ ਦਾ ਵੀ ਸਪਲਾਈ ਚਲਾਉਣੀ ਹੈ ਇਹ ਪੈਪ 'ਚ ਤਾਂ ਉਹ ਵੀ ਚੱਲ ਜਾਂਦੀ ਹੈ ਆਰਾਮ ਨਾਲ। ਆਹ ਬਾਲ ਲੱਗਿਆ ਹੋਇਆ, ਥੱਲੋਂ ਕਨੈਕਸ਼ਨ ਉਹਨੂੰ ਦਿੱਤਾ ਹੋਇਆ, ਪਰ ਜਿਹੜਾ ਇਹ ਮਤਲਬ ਉਹ ਵਾਲਾ ਪਾਣੀ ਆ ਰਿਹਾ ਉਹ ਨਹੀਂ ਉੱਧਰ ਜਾ ਸਕਦਾ, ਕਿਉਂਕਿ ਉਹਦੀ ਇੰਨੀ ਪ੍ਰੈਸ਼ਰ ਹੈ ਨਹੀਂ, ਧੱਕ ਨਹੀਂ ਹੈਗੀ ਵੀ ਉੱਧਰ ਲੈ ਜਾਵੇ ਪਾਣੀ ਨੂੰ। ਹੁਣ ਚੱਲਦੇ ਹਾਂ ਪਰਲੀ ਸਾਈਡ।
ਹੁਣ ਆਹ ਬੂਟੇ ਵੀ ਉਹ ਬੂਟਿਆਂ ਦੇ ਨਾਲੇ ਲਗਾਏ ਗਏ ਨੇ, ਪਰ ਇਹ ਬੂਟੇ ਦੁਬਾਰਾ ਫੁੱਟੇ ਨੇ ਕਿਉਂਕਿ ਇਹ ਬੂਟੇ ਖਰਾਬ ਹੋ ਗਏ ਤੇ ਅੰਦਰੋਂ ਦੁਬਾਰਾ ਮਤਲਬ ਬੂਟੇ ਉੱਠੇ ਨੇ। ਇਹ ਹੁਣ ਹੋਣਗੇ, ਮਤਲਬ ਇਹ ਮਤਲਬ ਫਲ ਦੇਣਗੇ। ਇਹ ਮਤਲਬ ਜਦ ਇੱਕ ਵਾਰੀ ਹੋ ਗਏ, ਇਹ ਦੁਬਾਰਾ ਦੇਣਗੇ ਹੁਣ, ਕਿਉਂਕਿ ਇਹ ਟੁੱਟ ਗਏ ਤੇ ਟਰੈਕਟਰ ਨਾਲ ਟੁੱਟ ਟੱਟ ਗਏ, ਤਾਂ ਕਰਕੇ ਇਹਨੂੰ ਹੁਣ ਦੇਖੋ ਵੀ ਜਿਹੜੇ ਪੱਤੇ ਸੀਗੇ ਦੁਬਾਰਾ ਆ ਗਏ ਇਹਨੂੰ ਅਤੇ ਇਹ ਦੁਬਾਰਾ ਸਟਾਰਟਿੰਗ ਕਰ ਗਿਆ ਆਪਦੀ। ਜੋ ਇੱਥੇ ਨੇੜੇ ਤੇੜੇ ਦੇ ਬੂਟੇ ਕਿਤੇ ਟੁੱਟੇ ਹੋਏ ਤੇ ਤਾਂ ਉਹ ਵੀ ਉਮੀਦ ਹੈ ਵੀ ਦੁਬਾਰਾ ਜੜ ਫੜਨਗੇ। ਆਹ ਦੇਖੋ, ਕਿਉਂਕਿ ਇਹ ਕਲਮ ਵਾਲੇ ਬੂਟੇ ਆ ਸਾਰੇ। ਹਿਸਾਰ ਦੀ ਜਿਹੜਾ ਸਫੈਦਾ ਹੁੰਦਾ ਉਹਦੀ ਥੱਲੋਂ ਜੜ ਹੈ, ਉੱਪਰ ਕਲਮ ਲਾਈ ਹੋਈ ਹੈ ਅਮਰੂਦ ਦੀ, ਤਾਂ ਕਰਕੇ ਨਾਂ ਹਿਸਾਰ ਸਫੈਦਾ ਰੱਖਿਆ ਹੋਇਆ ਇਹਨਾਂ ਦਾ। ਬਾਕੀ ਆਪਣੇ ਆਪਣੇ ਅਕੋਰਡਿੰਗ ਹੈ ਜੋ ਜਿਵੇਂ ਕਰਦੇ ਨੇ, ਅਤੇ ਉਹ ਹਿਸਾਬ ਹੈ ਨਹੀਂ ਆਪਾਂ ਨੂੰ ਵੀ ਇਹ ਕਿਵੇਂ ਜਾਣੀ ਕਰਦੇ ਦੇਖੇ ਨੇ, ਉਹ ਹਿਸਾਬ ਘੱਟ ਆ ਵੀ ਕਿੱਦਾਂ ਲਗਾਉਂਦੇ ਨੇ ਉਹ। ਵੀ ਹੋਰ ਖਬਰ ਇਹ 'ਚ ਹੋਰ ਵੀ ਬਹੁਤ ਅਮਰੂਦ ਬਹੁਤ ਵਰਾਇਟੀ ਆਉਂਦੀ ਹੈ। ਅਤੇ ਉਹ ਜਿਵੇਂ ਤੁਹਾਨੂੰ ਦੱਸ ਰਿਹਾ ਤਾ ਵੀ ਉੱਥੋਂ ਇਹ ਖਾਲ ਆਉਂਦਾ, ਖਾਲ ਉੱਥੋਂ ਘੁੰਮਦਾ ਐਨੂੰ ਆਉਂਦਾ, ਫਿਰ ਉੱਥੋਂ ਵੀ ਪਾਣੀ ਆਹ ਖਾਲ ਨੂੰ ਛੱਡਿਆ, ਇਹਨੂੰ ਵੀ ਛੱਡਿਆ ਹੋਇਆ। ਆਹ ਵੀ ਬੂਟਾ ਦੁਬਾਰਾ ਉੱਠ ਰਿਹਾ। ਅਤੇ ਕਿਉਂਕਿ ਬੂਟੇ ਬਹੁਤ ਖਰਾਬ ਹੋ ਗਏ ਜਦੋਂ ਪਾਣੀ ਕਰਕੇ, ਜਦੋਂ ਇੱਕ ਵਾਰੀ ਪਾਣੀ ਖੜ੍ਹ ਗਿਆ ਉਹਦੇ 'ਚ ਤਾਂ ਉਹਦੇ ਕਰਕੇ ਬਹੁਤ ਬੂਟੇ ਖਰਾਬ ਵੀ ਹੋ ਗਏ ਤੇ ਦੁਬਾਰਾ ਬੂਟੇ ਉੱਠੇ ਆ। ਅਤੇ ਇੱਧਰ ਅਸੀਂ ਹਲਦੀ ਲਾਈ ਸੀ, ਹਲਦੀ ਤਾਂ ਇੱਕ ਵਾਰੀ ਪਟਾਈ ਹੋ ਗਈ, ਦੁਬਾਰਾ ਤਾਂ ਹੁਣ ਇਹ ਵਾਹ ਵਹੀਆ ਕਰ ਦੇਣਾ। ਆਹ ਦੇਸੀ ਰੂੜੀ ਸਿੱਟੀ ਹੋਈ ਹੈ ਸਾਰੀ, ਇਹ ਵੀ ਵਿੱਚ ਮਿਕਸ ਕਰ ਦੇਣੀ ਇਹਦੇ ਇੱਕ ਵਾਰੀ, ਕਿਉਂਕਿ ਇੱਧਰ ਮੇਰੇ ਖਿਆਲ 'ਚ ਪਹਿਲਾਂ ਵਾਹਾ ਬੂਟਾ ਦਾ ਉਸ ਵਿੱਚ ਮਤਲਬ ਕਰਤੀ ਦੀ ਇਕੱਠੀ ਜੀ। ਇਹ ਇੱਥੋਂ ਇਹਦਾ ਐਂਡ ਕਰਿਆ ਹੋਇਆ, ਉਹ ਜੁੜ ਰਹੀਆਂ ਨੇ ਆਪਸ 'ਚ ਗਾਹਾਂ ਵਾਲੀਆਂ। ਅਤੇ ਅਸੀਂ ਕਿਨਾਰੇ ਦੀਆਂ ਜਿਹੜੀਆਂ ਜਗ੍ਹਾ ਸੀਗੀਆਂ, ਜਿਹੜੇ ਆਲਾ ਦੁਆਲਾ ਜੇ ਅਸੀਂ ਹੁਣ ਪਟਾਇਆ ਵੀ ਸੀਗਾ, ਇਹ ਜਗ੍ਹਾ ਪਟਾਈ ਵੀ ਸੀਗੀ, ਤਾਂ ਅਸੀਂ ਆਲਾ ਦੁਆਲਾ ਘੱਟੋ ਘੱਟ 5-5 ਫੁੱਟ ਆਲਾ ਦੁਆਲਾ ਛੱਡਿਆ ਹੋਇਆ ਤਾ। ਆਹ ਜਿਵੇਂ ਅਮਰੂਦ ਲੱਗਿਆ ਆਪਣਾ ਸਰਸੋਂ ਸਿਓ ਲੱਗਿਆ ਹੋਇਆ ਹਰਾ, ਅਤੇ ਇੱਧਰ ਇੱਕ ਬੂਟਾ ਹੋਰ ਲੱਗਿਆ ਸੰਤ ਕੀਨੂ ਦਾ, ਅਤੇ ਘੱਟੋ ਘੱਟ 30 ਤੋਂ 35 ਬੂਟੇ ਲੱਗੇ ਹੋਏ ਆਪਣੇ ਜਾਮਣ ਦੇ, ਹਾਈਬ੍ਰਿਡ ਜਾਮਣ। ਘੱਟੋ ਘੱਟ ਐਡਾ ਮੋਟਾ ਫਲ ਹੁੰਦਾ ਇਹਦਾ, ਲੰਬਾ ਅਤੇ ਇੰਨਾ ਕੁ ਚੌੜਾ ਹੁੰਦਾ ਇਹ ਚੌੜਾਈ 'ਚ, ਗੁਠਲੀ ਛੋਟੀ ਹੁੰਦੀ ਹੈ ਇਹਦੀ, ਅਤੇ ਉਹ ਲੱਗਿਆ ਹੋਇਆ। ਬਾਕੀ ਹੋਰ ਬੂਟੇ ਨਾਲ ਖੜਾਏ ਹੋਏ ਆ ਛਾਵਾਂ ਵਾਸਤੇ।
ਅਤੇ ਆਹ ਸਾਰਾ ਅਸੀਂ ਸਿਸਟਮ ਆਪਣੇ ਖੇਤਾਂ 'ਚ ਗਿਰਿਆ ਹੋਇਆ। ਕੋਈ ਅਸੀਂ ਵੀਰੇ ਕੋਈ ਡਾਇਆ ਨਹੀਂ, ਕੋਈ ਸਪਰੇਅ ਨਹੀਂ, ਹੁਣ ਤੱਕ ਅਸੀਂ ਕੁਛ ਨਹੀਂ ਹੋਰ ਪਾਇਆ ਸਿਵਾਏ ਜਾਂ ਮੱਛੀਆਂ ਵਾਲਾ ਪਾਣੀ ਹੈ, ਕਿਉਂਕਿ ਉਹ 'ਚ ਵੀ ਬਹੁਤ ਤੱਤ ਅਮਰੂਦਾਂ ਨੂੰ ਮਿਲ ਰਹੇ ਨੇ, ਜੋ ਸਾਡੀ ਦੇਖਣ ਦੇਖਣ ਦੀ ਹੈਗੀ ਹੈ ਵੀ ਹਾਂ, ਜਦ ਤੋਂ ਪਾਣੀ ਲਾ ਰਹੇ ਹਾਂ ਫਾਇਦਾ ਹੋਇਆ, ਬੂਟਾ ਸਾਡਾ ਕੋਈ ਖਰਾਬ ਨਹੀਂ ਹੋਇਆ, ਸਿਵਾਏ ਜਿਹੜਾ ਪਾਣੀ ਮੀਂਹ ਦਾ ਆ ਕੇ ਖੜ੍ਹ ਗਿਆ ਸੀਗਾ ਖੇਤਾਂ 'ਚ, ਉਹਨੇ ਸਾਡੇ ਬੂਟੇ ਕੁਛ ਕੁ ਮਾਰੇ ਹੈ, ਮਾਰ ਪਾਈ ਆ ਉਹਨਾਂ ਨੂੰ, ਅਤੇ ਊਂ ਕੋਈ ਬੂਟਾ ਨਹੀਂ ਸਾਡਾ ਮਰਿਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜਾ ਫਲ ਤੋੜਨ ਦਾ ਸਿਸਟਮ ਕੀ ਹੈ, ਕਿਉਂਕਿ ਜਦੋਂ ਇੱਕ ਵਾਰੀ ਬੂਟਾ ਗਰੋਥ ਕਰਦਾ, ਹੁਣ ਜੇ ਆਪਾਂ ਕਿਸੇ ਚੀਜ਼ ਨੂੰ ਫਲ ਦਾ ਇਹ ਨਾ ਤੋੜੀਏ ਤਾਂ ਟਾਹਣੀਆਂ ਨੂੰ ਵਜਨ ਪੈਣ ਲੱਗ ਜਾਂਦਾ, ਵਜਨ ਪੈਣ ਨਾਲ ਬੂਟਾ ਉੱਪਰ ਨੂੰ ਘੱਟ ਉੱਠਦਾ, ਸਾਈਡਾਂ ਥੱਲੇ ਝੁਕ ਵੱਧ ਜਾਂਦਾ। ਹੁਣ ਆਹ ਦੇਖੋ, ਹੁਣ ਇਹ ਸਿੱਧੀਆਂ ਛਟੀਆਂ ਇਹਨਾਂ ਦੀਆਂ, ਝੁਕੀਆਂ ਕਿਸੇ ਦੀ ਨਹੀਂ ਹੋਈਆਂ। ਉਹ ਤੁਸੀਂ ਚਾਹੇ ਆ ਕੇ ਦੇਖ ਸਕਦੇ ਆ, ਐਡਰੈਸ ਮੈਂ ਥੱਲੇ ਪਾ ਦੂੰਗਾ ਆਪਦਾ, ਜਿਹਨੇ ਵੀ ਆ ਕੇ ਇੱਕ ਵਾਰੀ ਅੱਖੀਂ ਦੇਖਣਾ ਹੋਵੇ ਉਹ ਦੇਖ ਸਕਦਾ। ਹੁਣ ਰਹੀ ਬਾਕੀ ਦੀ ਜਾਣਕਾਰੀ, ਅਤੇ ਉਹ ਤੁਹਾਨੂੰ ਮੈਂ ਹੁਣ ਦੱਸ ਦਿੰਦਾ। ਹੁਣ ਤੁਹਾਡੇ ਨਾਲ ਬਾਕੀ ਦੀ ਜਾਣਕਾਰੀ ਸ਼ੇਅਰ ਕਰ ਦਿੰਦੇ ਹਾਂ, ਬੂਟੇ ਕਿੱਥੋਂ ਲਿਆਂਦੇ ਆ, ਕਿਵੇਂ ਲਾਏ ਨੇ। ਦੇਖੋ, ਬੂਟੇ ਅਸੀਂ ਕਰਿਆ ਸੀਗਾ ਆਪਣੇ ਜੋ ਵਿਭਾਗ ਹੈ ਪੰਜਾਬ ਦਾ, ਜੋ ਬੂਟਿਆਂ ਲਾਉਣ 'ਚ ਜਾਂ ਕਿਉਂਕਿ ਇਹਦੇ ਪਰ ਸਬਸਿਡੀ ਵੀ ਚੱਲਦੀ ਹੈ, ਸਬਸਿਡੀ ਦੇ ਆਪਾਂ ਫਾਰਮ ਜਮ੍ਹਾਂ ਕਰਵਾ ਸਕਦੇ ਹਾਂ। ਉਹ ਤੁਹਾਨੂੰ ਫਾਰਮ ਜਦੋਂ ਤੁਸੀਂ ਆਪਣੇ ਕੋਈ ਵੀ ਬਿੱਲ ਜੋੜੂਗੇ ਨਾਲ, ਕਿਸੇ ਤੋਂ ਤੁਸੀਂ ਖਾਦ ਲੈਂਦੇ ਹੋ, ਕਿਸੇ 'ਤੇ ਕੁਛ, ਮਤਲਬ ਸਿਰਫ ਇਹਦੇ ਇਹਦੇ ਤੱਕ ਸੀਮਿਤ ਜੋ ਗੱਲਾਂ ਨੇ, ਜੋ ਆਪਾਂ ਅਮਰੂਦਾਂ 'ਚ ਪਾਉਣੀ ਕਰਨੀ ਹੈ, ਖਾਦ ਹੋ ਗਈ, ਜੋ ਬੂਟੇ ਲਾਏ ਆ ਉਹਦਾ ਬਿੱਲ ਹੋ ਗਿਆ, ਜਾਂ ਆਪਾਂ ਲੇਬਰ ਲਾਈ ਹੈ, ਆਪਾਂ ਲੇਬਰ ਕਿਸੇ ਨੂੰ ਕਿੰਨੀ ਦਿੱਤੀ ਹੈ, ਕਿੰਨੇ ਬੰਦੇ ਸੀਗੇ, ਕਿੰਨੇ ਹਿਸਾਬ ਨਾਲ ਦਿੱਤੀ ਹੈ, ਠੀਕ ਹੈ ਜੀ। ਉਹ 400 ਰੁਪਏ ਦਿਹਾੜੀ ਹੋ ਸਕਦੀ ਹੈ, ਉਹ 500 ਰੁਪਏ ਦਿਹਾੜੀ ਹੋ ਸਕਦੀ ਹੈ, ਕੁਛ ਵੀ ਹੋ ਸਕਦਾ। ਉਹ ਹਿਸਾਬ ਨਾਲ ਅਸੀਂ ਬਿੱਲ ਬਣਾ ਕੇ ਦੇ ਦਿੱਤਾ ਸੀਗਾ ਇੱਕ ਵਾਰੀ ਦਾ। ਹੁਣ ਅਸੀਂ ਦੁਬਾਰਾ ਵਿਭਾਗ ਨਾਲ ਗੱਲ ਕਰਕੇ ਤਾਂ ਉਹ ਇੱਕ ਵਾਰੀ ਦੁਬਾਰਾ ਸਬਮਿਟ ਕਰਾਉਂਗੇ, ਕਿਉਂਕਿ ਅਸੀਂ ਬੂਟੇ ਹੁਣ ਆਪਣੇ ਨਿੰਬੂ ਦੇ ਬੂਟੇ ਵੀ ਲਾਉਣੇ ਨੇ 10 ਕੁ, ਅਤੇ ਜਿੱਥੇ ਜਿੱਥੇ ਬੂਟੇ ਖਰਾਬ ਹੋਏ ਨੇ, ਹੋ ਸਕੇ ਸਾਨੂੰ ਥੋੜ੍ਹੀ ਬੂਟੇ ਗਰੋਥ ਵਾਲੇ ਮਿਲ ਜਾਣ ਅਮਰੂਦ ਦੇ, ਤਾਂ ਅਸੀਂ ਉਹ ਲਾ ਦਈਏ ਜਿੱਥੇ ਜਿੱਥੇ ਸਾਡੇ ਮਤਲਬ ਬੂਟਿਆਂ ਦੀ ਕਮੀ ਹੈ ਹੁਣ, ਕਿਉਂਕਿ ਕਈ ਜਗ੍ਹਾ ਜਗ੍ਹਾ ਹੁਣ ਵਿੱਚ ਵਿਚਾਲੇ ਖਾਲੀ ਪੈ ਗਿਆ, ਉਹ ਪਾਣੀ ਕਰਕੇ, ਵੱਧ ਪਾਣੀ ਭਰਨ ਕਰਕੇ ਜੋ ਥੱਲੇ ਬੂਟੇ ਹੁਣ ਜਮ੍ਹਾਂ ਹੀ ਥੱਲੇ ਉੱਠੇ ਹੀ ਨਹੀਂ ਸੀਗੇ ਜਾਂ ਉੱਠਣ ਲੱਗੇ ਸੀਗੇ, ਮਾਰ ਪੈ ਗਈ ਪਾਣੀ ਦੀ ਮੀਂਹ ਕਰਕੇ, ਤਾਂ ਉਹ ਅਸੀਂ ਹੁਣ ਦੁਬਾਰਾ ਲਾਉਂਗੇ। ਇਹ ਬੂਟਾ ਤੁਹਾਨੂੰ ਆਰਾਮ ਨਾਲ ਜੇ ਤੁਸੀਂ ਵਿਭਾਗ ਨਾਲ ਚੱਲੋਗੇ, ਵਿਭਾਗ ਦੇ ਅਧਿਕਾਰੀਆਂ ਨਾਲ ਚੱਲੋਗੇ, ਤਾਂ ਤੁਹਾਨੂੰ ਉਹ ਮਦਦ ਕਰਨਗੇ।
ਠੀਕ ਹੈ ਜੀ। 60 ਰੁਪਈਏ ਦੇ ਬੂਟੇ ਦੀ ਕੀਮਤ ਹੈ ਇਹਦੀ, ਅਮਰੂਦ ਦੀ। ਅਤੇ ਜੇ ਤੁਸੀਂ ਹੁਣ ਸੋਚਦੇ ਆ ਵੀ ਜਿਹੜੇ ਹਾਈਬ੍ਰਿਡ ਆਪਾਂ ਨੇ ਉਹ ਲਾਈ ਹੋਈ ਹੈ ਆਪਣੀ ਜਾਮਣ, ਤਾਂ ਉਹ ਅਲੱਗ ਨਰਸਰੀ ਤੋਂ ਲਿਆਂਦੀ ਗਈ ਹੈ, ਉਹ ਰੇਟ ਉਹਦਾ ਅਲੱਗ ਹੈ। ਇਹ ਵਿਭਾਗ ਵਾਲਿਆਂ ਵੱਲੋਂ ਆਈ ਹੋਈ ਹੈ। ਇਹ ਬੂਟੇ ਤੁਸੀਂ ਆਪ ਵੀ ਲਿਜਾ ਸਕਦੇ ਹੈ, ਠੀਕ ਹੈ ਜੀ। ਚਾਹੇ ਤੁਸੀਂ ਅਫਸਰ ਨੂੰ ਨਾਲ ਲੈ ਜਾਓ ਕਿਸੇ ਨੂੰ, ਉਹ ਤੁਹਾਨੂੰ ਨਾਲ ਲੈ ਜਾਣਗੇ। ਉਹਨਾਂ ਦਾ ਕੰਟੈਕਟ ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗਾ ਥੱਲੇ ਡਿਸਕ੍ਰਿਪਸ਼ਨ 'ਤੇ, ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਕਿੰਨੇ ਕਿੱਲੇ 'ਚ ਲਾਉਣਾ ਹੈ, ਠੀਕ ਹੈ ਜੀ, ਉਹ ਤੁਹਾਨੂੰ ਦੱਸ ਦੇਣਗੇ। ਇਹ ਪੂਰੇ ਮਤਲਬ ਇੱਕ ਸਾਈਡ ਤੋਂ ਲੈਵਲ ਕਰਕੇ ਜ਼ੀਰੋ ਦਾ, ਤਾਂ ਇਹ ਮਿਣਤੀ 'ਚ ਬੂਟੇ ਲੱਗੇ ਹੋਏ ਨੇ। ਇਹ ਨਹੀਂ ਹੈਗਾ ਵੀ ਜਿੱਥੋਂ ਆਪਾਂ ਨੂੰ ਦਿਖਿਆ ਉੱਥੋਂ ਬੂਟਾ ਆਪਾਂ ਨੇ ਚੱਕ ਕੇ ਲਾਤਾ। ਇਹ ਪੂਰਾ ਮਤਲਬ ਆਪਾਂ ਨੇ ਕਲੀ ਲਿਆ ਕੇ ਪਹਿਲਾਂ ਪੂਰੇ ਖੇਤ ਦੀ ਮਾਣ ਕੱਢੀ, ਨਾਪ ਲੈ ਕੇ ਫਿਰ ਜਿੱਥੇ ਜਿੱਥੇ ਬੂਟਾ ਲੱਗਣੇ ਵਾਲਾ ਸੀਗਾ ਉੱਥੇ ਉੱਥੇ ਬੂਟਾ ਲੱਗਿਆ ਹੋਇਆ। 15 ਬੂਟੇ ਤੋਂ ਬੂਟਾ 15 ਫੁੱਟ ਦੀ ਜਗ੍ਹਾ 'ਤੇ ਹੈ, ਲਾਈਨ ਟੂ ਲਾਈਨ 20 ਫੁੱਟ ਦਾ ਫਰਕ ਹੈ ਜੀ। 20 ਫੁੱਟ ਦੀ ਜਗ੍ਹਾ ਵੀ ਆਪਾਂ ਇਹ ਨਹੀਂ ਹੈਗੀ ਵੀ ਜੇ ਆਪਾਂ ਬਾਗ ਲਾ ਲਿਆ, ਕਈ ਕਹਿੰਦੇ ਨੇ ਕੁਛ ਵਿੱਚ ਆਪਾਂ ਲਾ ਨਹੀਂ ਸਕਦੇ। ਜੀਰੀ ਛੱਡ ਕੇ ਆਪਾਂ ਕਣਕ, ਕੋਈ ਦਾਲਾਂ ਹੋ ਗਈਆਂ, ਸਬਜ਼ੀ ਹੋ ਗਈ, ਮਤਲਬ ਸਬਜ਼ੀ ਵੀ ਤੁਸੀਂ ਇਹ ਲਾ ਸਕਦੇ ਹੈ। ਉਹ ਤੁਹਾਡੀ ਸਿਰਦਰਦੀ ਹੈ ਵੀ ਤੁਸੀਂ ਉਹਨੂੰ ਕਿੱਦਾਂ ਲਾਉਣਾ, ਬਿਨਾਂ ਸਪਰੇਅ 'ਤੇ ਲਾਉਣਾ, ਤੁਸੀਂ ਕਿਵੇਂ ਕਰਨਾ, ਉਹ ਤੁਹਾਡੇ 'ਤੇ ਡਿਪੈਂਡ ਹੈ, ਬਾਕੀ ਤੁਹਾਡੀ ਜਗ੍ਹਾ 'ਤੇ ਹੈ। ਇਹ ਵੀ ਜਗ੍ਹਾ 'ਤੇ ਅਨੁਸਾਰ ਹੁੰਦਾ ਹੁਣ, ਕਿਉਂਕਿ ਸਾਡੇ ਆਪਣੇ ਉੱਚੇ ਪਿੰਡ ਕੋਲ ਲੱਗੇ ਹੋਏ ਨੇ। ਜਦੋਂ ਆਪਾਂ ਮੇਸ਼ਪੁਰਾ ਥੋੜ੍ਹਾ ਜਿਹਾ ਕ੍ਰੋਸ ਕਰਦੇ ਹਾਂ, ਬੱਸ ਅੱਡਾ ਬਣਿਆ ਹੋਇਆ ਉਹਦੇ, ਉਹ ਵੀ ਖੇਤ ਮਤਲਬ ਨੀਵੇਂ ਨੇ, ਉੱਥੇ ਵੀ ਨਿੰਬੂ ਲੱਗਿਆ, ਅਮਰੂਦ ਲੱਗਿਆ ਹੋਇਆ, ਉਹ ਵੀ ਇਹੀ ਵਰਾਇਟੀ ਹੈ, ਕਿਉਂਕਿ ਉਹ ਸੇਮ ਡੇ ਲੱਗੇ ਹੋਏ ਨੇ। ਉਹਦੀ ਜਾ ਕੇ ਤੁਸੀਂ ਗਰੋਥ ਦੇਖ ਸਕਦੇ ਹੋ, ਉਹਦੀ ਗਰੋਥ ਕੁਛ ਹੋਰ ਹੈ, ਇਹਦੀ ਬੂਟੇ ਦੀ ਕੁਛ ਗਰੋਥ ਹੋਰ ਹੈ, ਖੇਤ ਦਾ ਫਰਕ ਪੈ ਜਾਂਦਾ। ਬਾਕੀ ਉਹ ਖਬਰਾਂ ਸਪਰੇਅ ਡਾਇਆ ਡੂਇਆ ਕੁਛ ਪਾਉਂਦੇ ਹੋਣਗੇ ਤਾਂ ਪਤਾ ਨਹੀਂ, ਮੈਂ ਕਦੇ ਆਪਾਂ ਨੂੰ ਪੁੱਛਿਆ ਨਹੀਂ ਹੈਗਾ ਜਾ ਕੇ, ਕਿਉਂਕਿ ਆਪਾਂ ਨੂੰ ਆਪਣੇ ਖੇਤ ਦਾ ਪਤਾ। ਅਤੇ ਬਾਕੀ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਸਰ ਦਾ ਪਾ ਦੂੰਗਾ ਥੱਲੇ, ਤੁਸੀਂ ਆਪਣੀ ਗੱਲ ਕਰ ਸਕਦੇ ਆ, ਤੁਹਾਨੂੰ ਸਾਰੀ ਜਾਣਕਾਰੀ ਇਹ ਦੇ ਦੇਣਗੇ। ਧੰਨਵਾਦ ਜੀ, ਜੇ ਇੱਥੇ ਤੱਕ ਤੁਸੀਂ VIDEO ਦੇਖੀ ਹੈ। ਚੈਨਲ ਨੂੰ ਜਾਂਦੇ ਹੋਏ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ VIDEO ਕਿੱਦਾਂ ਦੀ ਲੱਗੀ। ਜਾਣਕਾਰੀ ਤੁਹਾਨੂੰ ਪੂਰੀ ਮਿਲੂਗੀ। ਗਾਹਾਂ ਨੂੰ ਜੇ ਤੁਸੀਂ ਜਾਣਕਾਰੀ ਲੈਣੀ ਵੀ ਹੋਊਗੀ ਤਾਂ ਮੈਂ ਆਪਣਾ ਨੰਬਰ ਵੀ ਥੱਲੇ ਮੈਂਸ਼ਨ ਕਰ ਦੂੰਗਾ, ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।